ਮੈਂ ਜਦੋਂ ਐਮਪੀ ਸੀ, ਮੇਰਾ ਇੱਕ ਦੋਸਤ ਸੀਗਾ ਪੁਲਿਸ ਦੇ ਵਿੱਚ ਵੱਡਾ ਅਫਸਰ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਲੀਡਰ ਲੋਕਾਂ ਨੂੰ ਮਿਲਣ ਆਉਂਦੇ ਆ, ਲੋਕ ਲੀਡਰਾਂ ਨੂੰ ਮਿਲਣ ਆਉਂਦੇ ਆ, ਤੇ ਤੁਸੀਂ ਐਡੀ ਵੱਡੀ ਡੀ ਬਣਾ ਦਿੰਦੇ ਹੋ ਇੱਕ, ਉਹ ਉੱਥੋਂ ਅੱਗੇ ਤੋਂ ਸ਼ੁਰੂ ਹੁੰਦੇ ਨੇ ਲੋਕ ਬਹਿਣੇ, ਦੂਰ ਕਰ ਦਿੰਦੇ ਲੋਕਾਂ ਨੂੰ, ਉਹ ਕਿਉਂ ਕਰਦੇ ਹੋ? ਉਹ ਮੈਨੂੰ ਕਹਿੰਦਾ ਜੀ ਕਹਿਣ ਨੂੰ ਤਾਂ ਅਸੀਂ ਸਿਕਿਉਰਿਟੀ ਰੀਜ਼ਨ ਕਹਿੰਦੇ ਹੁੰਦੇ ਆ, ਪਰ ਅੰਦਰਲੀ ਗੱਲ ਹੋਰ ਹੈ। ਮੈਂ ਕਿਹਾ ਤੂੰ ਮੈਨੂੰ ਅੰਦਰਲੀ ਦੱਸ, ਮੈਂ ਕੈਸਟਾਂ ਸੀਡੀਆਂ 'ਚ ਵੀ ਅੰਦਰਲੀਆਂ ਦੱਸੀਆਂ ਨੇ ਸਾਰੀਆਂ, ਤੂੰ ਅੰਦਰਲੀ ਦੱਸ। ਕਹਿੰਦਾ ਅੰਦਰੋਂ ਗੱਲ ਇਹ ਹੈ ਜੀ, ਅਕਾਲੀਆਂ ਕਾਂਗਰਸੀ ਲੀਡਰਾਂ ਦੀ ਗੱਲ ਕਰਦਾ ਸੀ ਉਹ। ਕਹਿੰਦਾ ਇਹਨਾਂ ਦੀਆਂ ਕਰਤੂਤਾਂ ਇਹੋ ਜਿਹੀਆਂ ਹੋ ਗਈਆਂ, ਲੋਕ ਆਪਣੇ ਪੈਰਾਂ 'ਚੋਂ ਜੁੱਤੀਆਂ ਲਾਹ ਕੇ ਇਹਨਾਂ ਦੇ ਮਾਰਨ ਲੱਗ ਗਏ, ਜੁੱਤੀ ਇਹਨਾਂ ਦੇ ਪਿੰਡ ਅਸੀਂ ਹੋ ਜਾਂਦੇ ਹਾਂ, ਪੰਗਾ ਸਾਨੂੰ ਪੈ ਜਾਂਦਾ। ਹੁਣ ਕਹਿੰਦੇ ਕੀ ਕਰਦੇ ਆ, ਜਦੋਂ ਵੱਡਾ ਪ੍ਰੋਗਰਾਮ ਹੋਵੇ, ਜਿੱਥੇ Sukhbir badal ਨੇ ਆਉਣਾ ਹੋਵੇ, ਮਜੀਠੀਆ ਨੇ ਆਉਣਾ ਹੋਵੇ, ਜਿੱਥੇ ਬਾਜਵੇ ਨੇ ਜਾਣਾ ਹੋਵੇ, ਹੈ ਨਾ, ਕੈਪਟਨ ਨੇ ਜਾਣਾ ਹੋਵੇ, ਕਹਿੰਦੇ ਅਸੀਂ ਪਹਿਲਾਂ ਹੀ ਇੱਕ ਰਾਤ ਪਹਿਲਾਂ ਨਾ ਸਟੇਜ ਵੱਲ ਨੂੰ ਜੁੱਤੀ ਸਿੱਟ ਕੇ ਦੇਖ ਲੈਂਦੇ ਹਾਂ, ਫਿਰ ਹੋਰ ਪਿੱਛੇ ਹੋ ਜਾਂਦੇ ਹਾਂ, ਉੱਥੋਂ ਸੁੱਟ ਕੇ ਦੇਖ ਲੈਂਦੇ ਹਾਂ, ਫਿਰ ਹੋਰ ਪਿੱਛੇ ਹੋ ਜਾਂਦੇ ਹਾਂ, ਉੱਥੋਂ ਸਿੱਟ ਕੇ ਦੇਖ ਲੈਂਦੇ ਹਾਂ। ਜਿੱਥੋਂ ਜਿਉਂ ਜ਼ੋਰ ਨਾਲ ਜੁੱਤੀ ਸਿੱਟੇ ਤੇ ਵੀ ਸਟੇਜ ਤੇ ਨਾ ਪਹੁੰਚਦੀ ਹੋਵੇ, ਅਸੀਂ ਫਿਰ ਫੈਸਲਾ ਕਰਨੇ ਹਾਂ ਇੱਥੋਂ ਪਾਈਪਾਂ ਲਾਓ ਤੇ ਇੱਥੋਂ ਤੱਕ ਡੀ ਬਣਾਓ ਤੇ ਆਪਣਾ ਖਹਿੜਾ ਛਡਾਓ ਬਸ। ਪਰ ਇੱਥੇ ਡੀ ਨਹੀਂ ਹੈਗੀ ਕੋਈ, ਇੱਥੇ ਤਾਂ ਉਹ ਹੈ। ਦੇਖੋ ਤੁਸੀਂ ਇਕੱਠੇ ਬੈਠੇ ਹੋ ਟੇਬਲਾਂ ਤੇ, ਤੁਹਾਨੂੰ ਆਪ ਵੀ ਸ਼ਾਇਦ ਤੁਸੀਂ ਅੰਮ੍ਰਿਤਸਰ ਸ਼ਹਿਰ 'ਚ ਰਹਿ ਕੇ ਵੀ ਓਨੇ ਇਕੱਠੇ ਨਹੀਂ ਹੋਏ ਹੋਵੋਗੇ ਜਿੰਨੇ ਅੱਜ ਇਕੱਠੇ ਹੋ ਗਏ। ਆਪਸ 'ਚ ਇੱਕ ਦੂਜੇ ਨਾਲ ਬ੍ਰੇਨਸਟਾਰਮਿੰਗ ਹੋਊਗੀ, ਵਿਜ਼ਿਟਿੰਗ ਕਾਰਡ ਸ਼ੇਅਰ ਹੋਣਗੇ, ਗੱਲਬਾਤ ਹੋਊਗੀ, ਦੋਸਤੀ ਵਧੂਗੀ। ਸੋ ਇਸ ਕੰਮ ਵਾਸਤੇ ਆਏ ਹਾਂ ਅਸੀਂ। ਅਸੀਂ ਕੋਈ ਇਹ ਨਹੀਂ ਹੈਗਾ ਕਿ ਅਸੀਂ ਕੋਈ ਪੰਜ ਬੰਦੇ ਮੂਹਰੋਂ ਕਹਿ ਦਈਏ ਤੁਸੀਂ ਬੋਲ ਦਿਓ ਤੇ ਫਿਰ ਅਸੀਂ ਬੋਲ ਦਾਂਗੇ, ਨਾ, ਅਸੀਂ ਕੋਈ ਨਹੀਂ। ਅਸੀਂ ਦੇਖੋ ਸਮੱਸਿਆਵਾਂ ਵੀ ਦੱਸੀਆਂ ਉਹਨਾਂ ਨੇ, ਚਲੋ ਤਾਰੀਫ ਉਹ ਕਰ ਰਹੇ ਨੇ, ਵਧੀਆ ਗੱਲ ਹੈ, ਜੇ ਕੋਈ ਚੰਗਾ ਕੰਮ ਕੀਤਾ ਤਾਂ ਤਾਰੀਫ ਵੀ ਹੋਣੀ ਚਾਹੀਦੀ ਹੈ, ਕੋਈ ਕਮੀ ਹੈ ਤਾਂ ਉਹ ਵੀ ਦੱਸਣੀ ਚਾਹੀਦੀ। 100% ਅਸੀਂ ਪੰਜਾਬ ਦੇ ਨਾਲ। ਮੈਂ ਕਲਾਕਾਰ ਸੀ, ਤੁਸੀਂ ਬਹੁਤ ਵਾਰੀ ਮੈਨੂੰ ਦੇਖਿਆ ਹੋਊਗਾ ਸ਼ੋਆਂ 'ਚ, ਲਾਈਵ ਵੀ ਦੇਖਿਆ ਹੋਊਗਾ, ਟੀਵੀ 'ਤੇ ਵੀ ਦੇਖਿਆ ਹੋਊਗਾ। ਕੀ ਲੋੜ ਸੀ? ਤਾੜੀਆਂ ਮਾਰਦੇ ਸੀ ਲੋਕ, ਭਗਵੰਤ ਮਾਨ ਦੀ ਸੀਡੀ ਆ ਗਈ, ਲੱਖਾਂ 'ਚ ਵਿਕਦੀ ਸੀ, ਭਗਵੰਤ ਮਾਨ ਦਾ ਸੀਰੀਅਲ ਆ ਗਿਆ, ਕਰੋੜਾਂ ਰੁਪਏ ਫਿਲਮਾਂ ਤੇ ਲੈਂਦਾ ਸੀ ਮੈਂ। ਕੀ ਲੋੜ ਸੀ ਬਈ ਤੜਕੇ ਉੱਠ ਕੇ ਬਾਜਵੇ ਹੋਰੀਂ, ਮਜੀਠੀ ਹੋਰੀਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਕੀ ਲੋੜ ਸੀ? ਲੋੜ ਸੀ, ਲੋੜ ਸੀ। ਸੋਚਿਆ ਕਿ ਭਗਤ ਸਿੰਘ ਜੀ ਐਂ ਸੋਚ ਲੈਂਦਾ ਕਿ ਆਪਾਂ ਕੀ ਲੈਣਾ ਹੈ, ਬਹੁਤ ਜ਼ਿਆਦਾ ਨੇ ਅੰਗਰੇਜ਼, ਇਹ ਆਪਾਂ ਤੋਂ ਨਿਕਲਣੇ ਨਹੀਂ, ਤੇ ਉਮਰ 17 ਸਾਲ ਸੀ, ਤੇ ਉਹਨਾਂ ਨੇ ਫਿਰ ਧਾਰ ਲਿਆ ਨਾ, ਤਾਂ ਫਿਰ ਆਜ਼ਾਦੀ ਆ ਗਈ ਨਾ। ਫਿਰ ਜੇ ਉਹ ਸੋਚ ਲੈਂਦੇ ਕੀ ਲੋੜ ਸੀ, ਫਿਰ ਆਪਾਂ ਆਜ਼ਾਦ ਨਹੀਂ ਹੋਣੇ ਸੀ। ਸੋ ਉਹਨਾਂ ਦੇ ਕਦਮ ਚਿੰਨ੍ਹਾਂ ਤੇ ਤਾਂ ਚੱਲ ਸਕਦੇ ਆ ਨਾ, ਜੇ ਉਹਨਾਂ ਵਰਗੇ ਨਹੀਂ ਬਣ ਸਕਦੇ, ਘੱਟੋ ਘੱਟ ਉਹਨਾਂ ਦੇ ਪਿੱਛੇ ਤਾਂ ਚੱਲ ਸਕਦੇ ਆ ਨਾ। ਆਹ ਲੋੜ ਸੀ।
ਅੱਜ ਵੀ ਲੋੜ ਹੈ ਦੇਸ਼ ਨੂੰ। ਅਸੀਂ ਪੈਸੇ ਕਮਾਉਣ ਵਾਲੇ ਕੰਮ ਛੱਡ ਕੇ ਆਏ ਹਾਂ ਜੀ। ਮੈਨੂੰ ਪੱਤਰਕਾਰ ਕਹਿੰਦੇ, जिस कुर्सी पे आप बैठे हो, इस कुर्सी पर बैठकर बड़े बड़ों के दिमाग खराब हो जाते हैं, आपका दिमाग क्यों नहीं खराब हुआ? 2 साल हो गए। मैंने कहा फर्क इतना है, जो पहले वाले थे वो बैठकर, कुर्सी पर बैठकर फेमस होते थे, मैं फेमस होकर कुर्सी पे बैठा हूं। ਮੈਨੂੰ ਕੋਈ ਸ਼ੋਹਰਤਾਂ ਦੀ ਲੋੜ ਨਹੀਂ, ਮੈਨੂੰ ਅਖਬਾਰ 'ਚ, ਟੀਵੀ 'ਚ ਆਪਣੀ ਸ਼ਕਲ ਦਿਖਾਉਣ ਦਾ ਚਾਅ ਨਹੀਂ ਹੈਗਾ। ਮੈਨੂੰ ਚਾਅ ਹੈ, ਸ਼ੌਕ ਹੈ ਪੰਜਾਬ ਦੇ ਲੋਕਾਂ ਦੀ ਦਸ਼ਾ ਤੇ ਦਿਸ਼ਾ ਬਦਲਣ ਦਾ, ਜਨਰੇਸ਼ਨਸ ਚੇਂਜ ਕਰਨ ਦਾ। ਕਿਉਂ ਭੱਜ ਕੇ ਜਾਈਏ ਕੈਨੇਡਾ, ਕਿਉਂ ਜਾਈਏ ਅਮਰੀਕਾ, ਕਿਉਂ ਜਾਈਏ ਨਿਊਜ਼ੀਲੈਂਡ, ਆਸਟ੍ਰੇਲੀਆ? ਬਰਫਾਂ ਪੈਂਦੀਆਂ ਉੱਥੇ, ਬਗਾਨੇ ਮੁਲਕ ਨੇ, ਨਾ ਮੌਸਮ ਸਾਡੇ ਹੱਕ ਦਾ, ਨਾ ਭਾਸ਼ਾ ਸਾਡੇ ਹੱਕ ਦੀ। ਇੱਥੇ ਫਿਰ ਬਾਅਦ ਚ ਉੱਥੋਂ ਇੱਧਰ ਨੂੰ ਫੋਨ ਕਰੀ ਜਾਂਦੇ ਰਹਿੰਦੇ ਆ। ਉਹ ਏਅਰਪੋਰਟ ਤੋਂ ਛੱਡ ਕੇ ਮਾਵਾਂ ਰੋਂਦੀਆਂ ਆਉਂਦੀਆਂ ਨੇ, ਜਹਾਜ਼ਾਂ ਦੇ ਜਹਾਜ਼ ਭਰ ਕੇ ਚਲੇ ਗਏ। ਕਿਹਦੇ ਕਰਕੇ ਚਲੇ ਗਏ? ਨਾ ਤਾਂ ਧਰਤੀ ਕੋਈ ਉਪਜਾਊ ਸ਼ਕਤੀ ਘਟੀ ਹੈ, ਨਾ ਹੀ ਲੋਕਾਂ ਦੀ ਕੋਈ ਮਿਹਨਤ ਕਰਨ ਦੀ ਸ਼ਕਤੀ ਘਟੀ ਹੈ। ਕਿਹਦੇ ਕਰਕੇ ਚਲੇ ਗਏ ਬਾਹਰ ਲੋਕ? ਸਿਸਟਮ ਕਰਕੇ। ਸਿਸਟਮ ਕਿਹਨਾਂ ਦੇ ਹੱਥ ਸੀ? ਆ ਦੋ ਪਾਰਟੀਆਂ ਦੇ। ਘੱਟੋ ਘੱਟ ਪਿਛਲੇ 25 ਸਾਲ ਤਾਂ ਦੋ ਬੰਦਿਆਂ ਦੇ ਹੱਥ ਸੀ, ਕੈਪਟਨ ਤੇ ਬਾਦਲ। ਇਹਨਾਂ ਨੇ ਐਸਾ ਮਾਹੌਲ ਕ੍ਰੀਏਟ ਕੀਤਾ ਕਿ ਸਾਡੀ ਜਵਾਨੀ ਸਾਰੀ ਬਾਹਰ ਭੱਜਣ ਲੱਗ ਗਈ। ਜੋ ਵਿੱਤ ਮੰਤਰੀ ਸੀ, ਹਰ ਰੋਜ਼ ਕਹਿੰਦੇ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। 2 ਸਾਲ ਹੋ ਗਏ, 16 ਮਾਰਚ ਨੂੰ 2 ਸਾਲ ਹੋ ਜਾਣਗੇ। ਤੁਸੀਂ ਕਦੇ ਮੇਰੇ ਜਾਂ ਕਿ ਮੇਰੇ ਕਿਸੇ ਮੰਤਰੀ ਦੇ ਮੂੰਹੋਂ ਸੁਣਿਆ ਕਿ ਖਜ਼ਾਨਾ ਖਾਲੀ ਹੈ? ਕਿਉਂ ਖਾਲੀ ਹੈ ਬਈ? ਨੀਅਤ ਖਾਲੀ ਸੀ ਅਸਲ 'ਚ ਉਹਨਾਂ ਦੀ। ਖਜ਼ਾਨਾ ਨਹੀਂ ਖਾਲੀ ਹੁੰਦਾ ਕਦੇ ਵੀ। ਖਜ਼ਾਨੇ 'ਚ ਬਹੁਤ ਕੁਝ ਹੁੰਦਾ, ਲੋਕਾਂ ਦਾ ਦਿੱਤਾ ਪੈਸਾ ਹੁੰਦਾ ਉਹ 'ਚ। ਲੋਕ 24 ਘੰਟੇ ਟੈਕਸ ਦਿੰਦੇ ਆ, 24 ਘੰਟੇ ਟੈਕਸ ਦਿੰਦੇ ਆ ਲੋਕ। ਤੁਸੀਂ ਪੁੱਛੋਗੇ ਕਿਵੇਂ? ਸਵੇਰੇ ਉੱਠਦੇ ਆ, ਚਾਹ ਬਣਾਉਂਦੇ ਆ, ਪੱਤੀ ਪਾਉਂਦੇ ਆ, ਟੈਕਸ, ਖੰਡ ਪਾਉਂਦੇ ਆ, ਟੈਕਸ, ਦੁੱਧ ਪਾਉਂਦੇ ਆ, ਟੈਕਸ, ਆਲੂ ਦਾ ਪਰੌਂਠਾ ਬਣਾਉਣਾ, ਆਟਾ ਤੇ ਆਲੂ ਦੋਨਾਂ ਤੇ ਟੈਕਸ। ਫਿਰ ਫੋਨ ਕਰਦੇ ਹੋ, ਟੈਕਸ। ਸ਼ਹਿਰ ਜਾਂਦੇ ਹੋ ਕਾਰ ਤੇ ਜਾਂ ਮੋਟਰਸਾਈਕਲ ਤੇ, ਡੀਜ਼ਲ ਪੈਟਰੋਲ ਤੇ ਟੈਕਸ। ਘਰੋਂ ਉੱਥੋਂ ਸਬਜ਼ੀ ਲਿਆਉਂਦੇ ਹੋ, ਟੈਕਸ। ਆ ਕੇ ਦੁੱਧ ਪੀਂਦੇ ਹੋ, ਟੈਕਸ ਮਿਲਕ ਤੇ। ਫਿਰ ਉਹ ਤੋਂ ਬਾਅਦ ਸ਼ਾਮ ਨੂੰ ਥੋੜ੍ਹਾ ਜਿਹਾ ਰਿਲੈਕਸ ਜਿਹੇ ਹੋ ਕੇ ਪੱਖੇ ਥੱਲੇ ਪੈ ਕੇ ਸੋਚਦੇ ਹੋ ਵੀ ਹੁਣ ਨਹੀਂ ਟੈਕਸ। ਨਾ ਨਾ ਨਾ, ਪੱਖਾ ਚੱਲੀ ਜਾਂਦਾ ਉੱਪਰ, ਬਿਜਲੀ ਤੇ ਟੈਕਸ। ਤੁਸੀਂ ਤਾਂ ਸੁੱਤੇ ਪਏ ਵੀ ਟੈਕਸ ਦੇਈ ਜਾਂਦੇ ਹੋ। ਫਿਰ ਖਜ਼ਾਨੇ ਕਿਵੇਂ ਖਾਲੀ ਹੋ ਗਏ ਇਹਨਾਂ ਦੇ? ਖਜ਼ਾਨੇ ਕਿੱਥੇ ਖਾਲੀ ਹੋ ਗਏ ਦੱਸੋ? ਪਿਛਲੇ 20 ਸਾਲ 'ਚ ਕੋਈ ਯੂਨੀਵਰਸਿਟੀ ਬਣਾਈ, ਕੋਈ ਸਰਕਾਰੀ ਕਾਲਜ ਬਣਾਇਆ, ਕੋਈ ਸੜਕ ਬਣਾਈ? ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਨੂੰ ਵੇਚੀਆਂ ਨੇ। ਮੈਂ ਕਰ ਰਿਹਾ ਟੋਲ ਪਲਾਜ਼ੇ ਬੰਦ, 12 ਟੋਲ ਪਲਾਜ਼ੇ ਬੰਦ ਕਰਤੇ ਜਿਹੜੇ ਜ਼ਿਆਦਾ ਦੇਰ ਚੱਲ ਰਹੇ ਸੀ। ਇਹਨਾਂ ਨੇ ਉਹਨਾਂ ਨਾਲ ਹਿੱਸਾ ਪਾਇਆ ਹੋਇਆ ਸੀ, ਤੂੰ ਕਮਾਈ ਚੱਲ, ਮੈਨੂੰ ਸਾਨੂੰ ਇੰਨੇ ਦੇ ਦੇ।
ਉਹੀ ਉਮੀਦ ਲੈ ਕੇ ਸਾਡੇ ਕੋਲੇ ਵੀ ਆਏ ਸੀ ਉਹ ਟੋਲ ਪਲਾਜ਼ੇ ਵਾਲੇ, 242 ਦਿਨ ਦੇ ਦਿਓ ਜੀ, 100 ਦਿਨ ਤੁਹਾਡਾ। ਮੈਂ ਕਿਹਾ ਤੁਸੀਂ 100 ਦਿਨ ਦੀ ਗੱਲ ਕਰਦੇ ਹੋ, ਬਿਸਤਰਾ ਚੱਕੋ ਰਾਤ ਨੂੰ ਅੱਜ 12 ਵਜੇ। ਹਾਂ, ਨਾ ਕੋਈ ਸੜਕ ਬਣਾਈ, ਨਾ ਸਕੂਲ ਬਣਾਇਆ, ਨਾ ਹਸਪਤਾਲ ਬਣਾਇਆ, ਨਾ ਯੂਨੀਵਰਸਿਟੀ ਬਣਾਈ, ਫਿਰ ਪੈਸਾ ਕਿੱਥੇ ਲੱਗ ਗਿਆ? ਖਜ਼ਾਨਾ ਖਾਲੀ ਕਿਵੇਂ ਹੋ ਗਿਆ? ਦੇਖੋ, ਲੀਡਰ ਦੀ ਇਮੇਜ ਕੀ ਹੁੰਦੀ ਹੈ? ਕੇਜਰੀਵਾਲ ਦੀ ਇਮੇਜ ਹੈ ਵੀ ਕੇਜਰੀਵਾਲ ਜਦੋਂ ਮੁੱਖ ਮੰਤਰੀ ਬਣਿਆ, ਅੱਜ ਤੋਂ 20 ਸਾਲਾਂ ਬਾਅਦ, 50 ਸਾਲਾਂ ਬਾਅਦ ਗੱਲਾਂ ਹੋਣਗੀਆਂ, ਜਿਸ ਵੇਲੇ ਕੇਜਰੀਵਾਲ ਮੁੱਖ ਮੰਤਰੀ ਬਣਿਆ ਉਸ ਵੇਲੇ ਸਕੂਲ ਅੱਛੇ ਬਣ ਗਏ ਵੀ ਦਿੱਲੀ ਦੇ, ਉਸ ਵੇਲੇ ਵੀ ਹਸਪਤਾਲ ਬਹੁਤ ਵਧੀਆ ਬਣ ਗਏ ਸੀ, ਉਸ ਵੇਲੇ ਵੀ ਆ ਬਿਜਲੀ ਫ੍ਰੀ। ਇਮੇਜ ਹੈ, ਲੀਡਰ ਇੱਕ ਇਮੇਜ ਬਣਾਉਂਦਾ ਹੈ। ਇਹਨਾਂ ਦੀ ਕੀ ਹੈ? Sukhbir badal ਹੋਰਾਂ ਦੀ ਕੀ ਇਮੇਜ ਹੈ? ਤੁਸੀਂ ਐਂ ਕਰੋ, ਝੂਠ ਬੋਲ ਦਿਓ, ਆ ਕਾਂਗਰਸੀਆਂ ਦੀ ਵੀ ਵਿੱਚ ਹੀ ਹੈ, ਇੱਕੋ ਜਿਹੇ ਨੇ, ਇਹ ਰਲੇ ਹੋਏ ਨੇ ਆਪਸ 'ਚ, ਤੇ ਝੂਠ ਬੋਲ ਦਿਓ ਕਿਸੇ ਬਜ਼ੁਰਗ ਕੋਲੇ ਜਾ ਕੇ ਕਿ ਤਾਇਆ, ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਇੱਕ ਪੱਪੂ ਸਮੋਸੇ ਵਾਲੇ ਦੀ ਰੇਹੜੀ ਹੈ, ਇੱਕ ਦਿਨ Sukhbir badal ਦਾ ਕਾਫਲਾ ਜਾਂਦਾ ਸੀ, ਰੇਹੜੀ ਤੇ ਬਹੁਤ ਇਕੱਠ ਸੀ। Sukhbir badal ਨੇ ਪੁੱਛ ਲਿਆ ਕਿ ਆਪਦੇ ਪੀਏ ਨੂੰ, ਕਹਿੰਦਾ ਕੌਣ ਹੈ, ਕੌਣ ਕਿੱਥੇ ਇਕੱਠ ਹੈ? ਪੀਏ ਕਹਿੰਦਾ ਜਨਾਬ ਗੱਲ ਕੀ ਕਰਦੇ ਹੋ, ਜੇ ਪੱਪੂ ਸਮੋਸਿਆਂ ਵਾਲੇ ਦੀ ਰੇਹੜੀ ਤੇ ਇਕੱਠ ਨਹੀਂ ਹੋਊਗਾ ਪਟਿਆਲੇ ਫਿਰ ਹੋਊ ਕਿੱਥੇ? 3000 ਦੇ ਸਮੋਸੇ ਰੋਜ਼ ਵੇਚਦਾ। ਕਹਿੰਦਾ ਅੱਛਾ ਬਈ, ਝੂਠ ਬੋਲ ਦੋ ਤੁਸੀਂ ਇਹ ਬਜ਼ੁਰਗ ਨੂੰ। ਅੱਛਾ ਵੀ ਸ਼ੇਰਾ, ਫਿਰ ਕੀ ਹੋਇਆ? ਹੋਣਾ ਕੀ ਸੀ, ਪਾ ਲਿਆ ਹਿੱਸਾ ਫਿਰ ਰੇਹੜੀ 'ਚ, ਤੇ ਹੁਣ 3000 ਚੋਂ 1500 ਪੱਪੂ ਦਾ, 1500 ਬਾਦਲ ਕੇ ਵਾਲੇ ਪੱਪੂ ਦਾ। ਲੈ ਉਹ ਬਜ਼ੁਰਗ ਜਿਹੜਾ ਉਹ ਤੁਹਾਨੂੰ ਇਹ ਨਹੀਂ ਕਹੂਗਾ ਕਿ ਕਿਉਂ ਝੂਠ ਬੋਲੀ ਜਾਂਦਾ ਯਾਰ, ਉਹਨਾਂ ਕੋਲੇ ਬੱਸਾਂ, ਟਰਾਂਸਪੋਰਟਾਂ ਵਾਲੇ, ਜਹਾਜ਼ਾਂ ਵਾਲੇ, ਉਹ ਹਜ਼ਾਰਾਂ ਏਕੜ ਜ਼ਮੀਨਾਂ ਵਾਲੇ, ਕਿੰਨੂਆਂ ਦੇ ਬਾਗਾਂ ਵਾਲੇ ਬੰਦੇ ਨੇ ਉਹ ਯਾਰ ਸਮੋਸਿਆਂ ਦੀ ਰੇਹੜੀਆਂ 'ਚ ਹਿੱਸਾ ਪਾਉਣਗੇ, ਕਿਉਂ ਝੂਠ ਬੋਲੀ ਜਾਂਦਾ? ਨਾ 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 ਨਾ, ਉਹ ਬਜ਼ੁਰਗ ਕਹੂਗਾ ਪਾ ਲਿਆ ਹੋਣਾ, ਪਾ ਲਿਆ ਹੋਣਾ ਇਹਨਾਂ ਨੇ, ਭੁੱਚੋ ਮੰਡੀ ਵੀ ਇੱਕ ਮੂੰਗਫਲੀ ਵਾਲੀ ਰੇਹੜੀ ਦੱਬੀ ਹੈ ਇਹਨਾਂ ਨੇ। ਆਹ ਇਮੇਜ ਲੈ ਕੇ ਜਾਓਗੇ ਯਾਰ ਇੱਥੋਂ ਤੁਸੀਂ? ਹੱਦ ਹੈ ਯਾਰ, ਕੀ ਧਰਮਰਾਜ ਨਾਲ ਗੱਲ ਹੋ ਗਈ ਤੁਹਾਡੀ ਕਿ ਤੁਹਾਡੇ ਵਾਲੇ ਪੈਸੇ ਤਾਂ ਆ ਜਾਣਗੇ? ਇਹ ਲੋਕਾਂ ਦਾ ਪੁੰਨ ਖੱਟ ਲਓ ਕੋਈ, ਕਿਉਂ ਗਰੀਬਾਂ ਦੀ ਹਾਅ ਲਈ ਜਾਂਦੇ ਹੋ ਯਾਰ? ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਸਿੱਧਾ ਰਸਤਾ ਬਈ, ਕੋਈ ਬਾਈਪਾਸ ਨਹੀਂ ਹੈਗਾ। ਆਓ ਗੁਰਾਂ ਦੀ ਧਰਤੀ ਤੇ ਬੈਠੇ, ਝੂਠ ਨਹੀਂ ਬੋਲਦਾ ਮੈਂ। ਲੁੱਟ ਕੇ ਖਾ ਗਏ ਪੰਜਾਬ ਨੂੰ ਯਾਰ। ਫਾਈਲਾਂ ਦੇਖ ਕੇ ਰੋਣਾ ਆਉਂਦਾ ਮੈਨੂੰ ਕਿ ਅੱਛਾ ਯਾਰ ਆਹ ਫੈਸਲਾ ਕਰ ਲਿਆ ਇਹਨਾਂ ਨੇ, ਪਤਾ ਹੀ ਨਹੀਂ ਕਈ ਫਾਈਲਾਂ ਦਾ ਤਾਂ ਕਿ ਕਿੱਥੇ ਕਿੱਥੇ ਕਿਵੇਂ ਕਿਵੇਂ ਗਬਨ ਕਰ ਗਏ ਵੱਡੇ ਵੱਡੇ। ਜਦੋਂ ਸੋਚਿਆ ਆਪਦੇ ਪਰਿਵਾਰ ਬਾਰੇ ਸੋਚਿਆ, ਕਦੇ ਪੰਜਾਬ ਬਾਰੇ ਨਹੀਂ ਸੋਚਿਆ। ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਅਰਵਿੰਦ ਕੇਜਰੀਵਾਲ ਜੀ ਦੀ ਰਹਿਨਮਾਈ ਹੈ, ਇਮਾਨਦਾਰੀ ਇਨ ਸ਼ਰਤ ਪਹਿਲੀ ਹੈ, ਇਮਾਨਦਾਰੀ ਨਾਲ ਚੱਲ ਰਹੇ ਹਾਂ। ਤੇ ਅੱਜ ਖਜ਼ਾਨੇ 'ਚ ਵੀ ਪੈਸਾ ਹੈ, ਬਜਟ ਪੇਸ਼ ਕਰਾਂਗੇ ਪਰਸੋਂ ਨੂੰ, ਦੇਖ ਲਿਓ ਤੁਸੀਂ। ਸਾਡਾ 2 ਸਾਲ ਦਾ ਵੀ ਦੇਖ ਲਿਓ ਕਿ 2 ਸਾਲਾਂ 'ਚ ਅਸੀਂ ਕਿੰਨਾ ਐਕਸਾਈਜ਼ 'ਚ, GST 'ਚ, ਸਟੈਂਪ ਪੇਪਰ ਜਿਹੜਾ ਸਟੈਂਪ ਦਾ ਜਿਹੜਾ ਮਨੀ ਹੁੰਦੀ ਹੈ ਉਹ ਰੈਵਨਿਊ ਡਿਪਾਰਟਮੈਂਟ ਦਾ, ਜਾਂ ਫਿਰ ਵਹੀਕਲ ਰਜਿਸਟ੍ਰੇਸ਼ਨ, ਇਹ ਉਹ ਸਭ ਦੇ ਵਿੱਚ ਗ੍ਰੀਨ ਆ ਸੀ। ਗ੍ਰੀਨ ਕਿਵੇਂ ਹੋ ਗਏ ਵੀ ਗ੍ਰੀਨ 2 ਸਾਲਾਂ 'ਚ ਹੀ? ਪਰ ਹਾਂ, ਪੁਰਾਣਾ ਨਾਲ ਲੈ ਕੇ ਚੱਲ ਰਹੇ ਹਾਂ 2.75 ਲੱਖ, ਤਾਂ ਜਦੋਂ ਉਹਦੇ ਵਿੱਚ ਪਾਉਂਦੇ ਆ ਤਾਂ ਘਾਟੇ 'ਚ ਬਣ ਜਾਂਦੇ ਆ। ਕੋਈ ਗੱਲ ਨਹੀਂ, ਟਾਈਮ ਲੱਗ ਜੂਗਾ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪਾਤਰ ਸਾਹਿਬ ਨੇ ਕਿਹਾ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਸੋ ਜ਼ਮੀਨ ਰੱਖਿਓ, ਕਲਮੇ ਲੱਭ ਲਾਂਗੇ। ਸਿਆਣੇ ਬੰਦੇ, ਸੱਚੇ ਬੰਦੇ ਲੀਡ ਕਰ ਰਹੇ ਨੇ ਔਰ ਦੇਸ਼ ਨੂੰ ਵੀ ਲੀਡ ਕਰਨਾ ਹੈ। ਪਰਮਾਤਮਾ ਕਿਰਪਾ ਕਰੂਗਾ। ਝਾਕੀ ਨਹੀਂ ਇਹਨਾਂ ਨੇ 26 ਜਨਵਰੀ ਚ ਇਸ ਵਾਰ ਪਾਈ ਪੰਜਾਬ ਵਾਲੀ। ਮੈਂ ਇਤਰਾਜ਼ ਪ੍ਰਗਟ ਕੀਤਾ, ਮੈਂ ਇਤਰਾਜ਼ ਪ੍ਰਗਟ ਕੀਤਾ ਹੋਮ ਮਿਨਿਸਟਰੀ ਕੋਲ ਵੀ ਪੰਜਾਬ ਤੋਂ ਬਿਨਾਂ ਤੁਸੀਂ ਕਿਵੇਂ ਕੱਢ ਲਓਗੇ ਆਜ਼ਾਦੀ ਦੇ ਦਿਹਾੜੇ ਬਈ? ਸਾਰੇ ਕੁਰਬਾਨੀਆਂ ਤਾਂ ਸਾਡੀਆਂ ਨੇ ਸਾਰੀਆਂ। ਭਗਤ ਸਿੰਘ ਜੀ ਤੋਂ ਲੈ ਕੇ ਮਾਈ ਭਾਗੋ ਦਾ ਵਿੱਚ ਉਹਦੇ ਜ਼ਿਕਰ ਸੀ, ਨਾਲ ਜਿਹੜੇ ਲਾਲਾ ਲਾਜਪਤ ਰਾਏ ਜੀ, ਕਰਤਾਰ ਸਿੰਘ ਸਰਾਭਾ, ਗਦਰੀ ਲਹਿਰ, ਕੂਕਾ ਲਹਿਰ, ਸਾਰੇ ਸੀ। ਤੁਸੀਂ ਕਿਉਂ ਕਰਤਾ ਇਹ? ਮੈਂ ਜਦੋਂ ਕਿਹਾ ਵੀ ਇਹ ਤਾਂ ਗਲਤ ਗੱਲ ਹੈ, ਮੈਂ ਤਾਂ ਫਿਰ ਸਾਰੇ ਪੰਜਾਬ 'ਚ ਦਿਖਾਊਂਗਾ ਹੁਣ ਇਹਨਾਂ ਨੂੰ। ਹੁਣ ਸਾਰੇ ਪੰਜਾਬ 'ਚ ਫਿਰਦੀਆਂ ਨੇ ਝਾਕੀਆਂ, ਕਦੇ ਕਿਸੇ ਪਿੰਡ ਜਾਂਦੀਆਂ, ਕਦੇ। ਮੈਂ 8-9 ਬਣਾ ਲਈਆਂ ਹੁਣ, ਪਹਿਲਾਂ ਤਾਂ ਇੱਕੋ ਹੀ ਸੀ। ਮੈਂ ਇੱਥੇ ਤਾਂ ਨਹੀਂ ਦਿਖਾਉਣ ਤੋਂ ਰੋਕ ਸਕਦੇ ਨਾ। ਤਾਂ ਲੋਕ ਬਹੁਤ ਖੁਸ਼ ਨੇ। ਮੈਨੂੰ CM ਸਾਹਿਬ ਲੈਟਰ ਆਇਆ ਇਹਨਾਂ ਦਾ, ਹੋਮ ਮਿਨਿਸਟਰੀ ਦਾ, ਕਹਿੰਦੇ ਜੀ ये 26 जनवरी वाला मुद्दा उठाना बंद कर दीजिए, हम आपसे वादा करते हैं अगले 3 साल के लिए 15 अगस्त, अगली 26 जनवरी, अगली 15 अगस्त, अगली 26 जनवरी, 3 साल के लिए पंजाब की झांकी जो है वो इसमें शामिल होगी। ਤਾੜੀਆਂ ਦਾ ਕੋਈ ਫਾਇਦਾ ਨਹੀਂ। ਜਿਹੜਾ ਜਵਾਬ ਮੈਂ ਦਿੱਤਾ, ਮੈਂ ਕਿਹਾ ਇਹਨਾਂ ਨੂੰ ਪੁੱਛੋ, ਮੈਂ ਅਫਸਰ ਨੂੰ ਕਿਹਾ ਇਹਨੂੰ ਪੁੱਛੋ ਅਗਲੀ 15 ਅਗਸਤ ਤੱਕ ਤੁਸੀਂ ਹੋਵੋਗੇ? ਤੁਸੀਂ ਸਾਡੀਆਂ ਝਾਕੀਆਂ ਦੀ ਗਰੰਟੀ ਲਈ ਜਾਂਦੇ ਹੋ, ਤੁਹਾਡੀ ਆਪਦੀ ਗਰੰਟੀ ਹੈ ਨਹੀਂ। ਕੀ ਪਤਾ ਅਗਲੇ 15 ਅਗਸਤ ਨੂੰ ਫੈਸਲੇ ਅਸੀਂ ਵੀ ਕਰਦੇ ਹੋਈਏ, ਕੀ ਪਤਾ ਪ੍ਰਮਾਤਮਾ ਦਾ ਕਿੱਤੇ ਕਿਹੜੇ ਰੂਪ ਚ ਮਿਲ ਜੇ। ਸੋ ਇਹ ਹੰਕਾਰ ਚ ਨੇ। ਅੱਜ ਵੀ CM ਸਾਹਿਬ ਮੈਨੂੰ ਕਹਿ ਰਹੇ ਸੀਗੇ, ਅੱਜ ਕਹਿੰਦੇ ਕੈਬਨਿਟ ਦੀ ਮੀਟਿੰਗ ਹੈ, ਆਖਰੀ ਮੀਟਿੰਗ ਹੈ, ਵੈਸੇ ਤਾਂ ਧੰਨਵਾਦੀ ਮੀਟਿੰਗ ਹੈ, ਕੋਈ ਫੈਸਲਾ ਨਹੀਂ ਲੈਣਾ। ਕਹਿੰਦੇ ਮੋਦੀ ਜੀ 100 ਸਾਲ का ਵਿਜ਼ਨ ਦਿਖਾਏਂਗੇ ਦੇਸ਼ ਕੋ। ਓਹ ਹੋ ਹੋ, 100 ਸਾਲ ਦਾ। ਉਹ ਮੈਂ ਕਿਹਾ ਜੀ ਦੱਸੋ, ਲੋਕ ਇਹ ਸੋਚੀ ਜਾਂਦੇ ਨੇ ਵੀ ਐਤਕੀ ਮਈ ਕਿਵੇਂ ਕੱਟਣਗੇ, ਲੋਕ ਦੁਖੀ ਹੋਏ ਪਏ ਨੇ। ਇੰਨਾ ਝੂਠ ਯਾਰ, ਇੰਨਾ ਝੂਠ, ਕੋਈ ਤਾਂ ਸੱਚ ਬੋਲ ਦੋ, ਥੋੜਾ ਬਹੁਤ ਤਾਂ ਕਦੇ ਸੱਚ ਬੋਲ ਦੋ। ਕਦੇ ਕਿਸੇ ਦੀ ਸਰਕਾਰ ਤੋੜਤੀ, ਕਦੇ ਕਿਸੇ ਦੀ ਸਰਕਾਰ ਤੋੜਤੀ, ਕਦੇ ਕਿਸੇ ਦੇ। ਚੰਡੀਗੜ੍ਹ ਵਾਲਾ ਮੇਅਰ ਦੇਖਿਆ ਕਿਵੇਂ ਵੋਟਾਂ ਗਿਣੀਆਂ ਸੀ, ਦੇਖੀਆਂ? ਬੀਜੇਪੀ ਦਾ ਜਿਹੜਾ ਵਰਕਰ ਸੀ ਅਨਿਲ ਮਸੀਹ, ਵੋਟਾਂ ਕਿਵੇਂ ਗਿਣਦਾ ਸੀ?
ਹੱਦ ਹੈ। ਜਦੋਂ ਚੰਦਰਚੂੜ ਜੀ ਚੀਫ ਜਸਟਿਸ ਨੇ ਕਿਹਾ, ਕੀ ਕਰੀ ਜਾਂਦਾ ਤੂੰ? ਕਹਿੰਦੇ ਜੀ ਵੋਟਾਂ ਖਰਾਬ ਸੀ ਇਹ, ਤਾਂ ਕਰਕੇ ਨਿਸ਼ਾਨੀ ਲਾਈ ਸੀ। ਉਹ ਕਹਿੰਦੇ ਲਿਆ ਕੱਢ ਕੇ ਦਿਖਾ। ਜਦੋਂ ਕੱਢੀਆਂ, ਕਹਿੰਦੇ ਗਿਣ ਇਹਨਾਂ ਨੂੰ ਹੁਣ, ਕਿੱਥੋਂ ਖਰਾਬ ਨੇ ਇਹ? ਉਹੀ ਗਿਣੀਆਂ। ਸੁਪਰੀਮ ਕੋਰਟ ਨੇ ਇਤਿਹਾਸਕ ਫੈਸਲਾ ਦਿੱਤਾ ਕਿ ਅੱਜ ਹੀ ਅਨਾਉਂਸ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਮੇਅਰ ਹੋਊਗਾ ਚੰਡੀਗੜ੍ਹ। ਉਹ 36 ਵੋਟਾਂ ਨਹੀਂ ਗਿਣੀਆਂ ਯਾਰ, 36 ਵੋਟਾਂ ਚੋਂ 8 ਰੱਦ ਕਰਤੀਆਂ ਸਾਡੀਆਂ। ਜੇ 36 ਚੋਂ 8 ਰੱਦ ਕਰਤੀਆਂ, ਮਤਲਬ 25%। ਆ ਮਈ ਦੇ ਐਂਡ 'ਚ 92 ਕਰੋੜ ਵੋਟਾਂ ਗਿਣਨੀਆਂ ਨੇ ਜੀ, ਉਦੋਂ ਕੀ ਹਾਲ ਹੋਊਗਾ? ਦੇ ਮੈਨੂੰ ਚਿੰਤਾ ਤਾਂ ਇਸ ਗੱਲ ਦੀ ਹੈ। ਐਦਾਂ ਕਰ ਲਓਗੇ ਯਾਰ ਤੁਸੀਂ? ਵੋਟਾਂ ਨਾਲ ਜਿੱਤ ਜਾਓ, ਨੋ ਪ੍ਰੋਬਲਮ, ਫਤਵਾ ਲੈ ਲਓ ਲੋਕਾਂ ਦਾ, ਸਿਰ ਮੱਥੇ ਮੰਨਾਂਗੇ, ਪਰ ਘੱਟੋ ਘੱਟ ਇਹ ਤਾਂ ਨਾ ਕਰੋ ਕਿ ਲੋਕਾਂ ਨੇ ਕੁਝ ਹੋਰ ਫਤਵਾ ਦਿੱਤਾ, ਤੁਸੀਂ ਕੁਝ ਹੋਰ ਬਦਲ ਲਿਆ। ਇਹ ਥੋੜੀ ਚੱਲੂਗਾ ਡਿਕਟੇਟਰਸ਼ਿਪ। ਮੈਂ ਤਾਂ ਬੋਲਤਾ ਸੀ ਪਾਰਲੀਮੈਂਟ 'ਚ, ਮੈਂ ਕਿਹਾ ਜੀ 15 लाख की रकम लिखता हूं तो स्याही सूख जाती है, 15 लाख की रकम लिखता हूं तो स्याही सूख जाती है, काले धन के बारे में सोचता हूं तो कलम रुक जाती है, हर बात ही जुमला निकली। मोदी जी अब तो ये भी शक है क्या चाय बनानी आती है? ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਸ਼ਰਤ ਲਾ ਲਓ ਮੇਰੇ ਨਾਲ, ਉਹ ਵੀ ਨਹੀਂ ਆਉਂਦੀ ਹੋਣੀ। ਜੋ ਝੂਠ ਤੇ ਝੂਠ ਚੱਲ ਰਿਹਾ ਦੇਸ਼ ਨਾਲ ਯਾਰ। ਐਡਾ ਵੱਡਾ ਦੇਸ਼ ਹੈ, ਮਲਟੀ ਕਲਚਰਡ ਦੇਸ਼ ਹੈ। ਬਗੀਚੇ 'ਚ ਤੁਸੀਂ ਮੈਨੂੰ ਦੱਸੋ, ਬਗੀਚੇ 'ਚ ਬਗੀਚਾ ਕਿਹੜਾ ਚੰਗਾ ਲੱਗਦਾ, ਜਿਹਦੇ 'ਚ ਇੱਕੋ ਰੰਗ ਦੇ ਫੁੱਲ ਹੋਣ ਜਾਂ ਜਿਹਦੇ 'ਚ ਰੰਗ ਬਰੰਗੇ ਫੁੱਲ ਹੋਣ? ਕਿਹੜਾ ਬਗੀਚਾ ਚੰਗਾ ਲੱਗਦਾ ਜੀ? ਰੰਗ ਬਰੰਗੇ। ਇਹ ਕਹਿੰਦੇ ਕੱਲੇ ਸਾਡੇ ਵਾਲੀ ਰੰਗ ਹੋਵੇ ਬਸ ਸਾਰੇ ਦੇਸ਼ 'ਚ, ਹੋਰ ਰੰਗ ਨਾ ਹੋਵੇ ਕਿਸੇ ਦਾ। ਤਾਮਿਲਨਾਡੂ, ਕੇਰਲਾ, ਬੰਗਾਲ, ਝਾਰਖੰਡ, ਦਿੱਲੀ, ਪੰਜਾਬ, ਜਿਉਂ ਲਾਏ ਨੇ ਗਵਰਨਰ ਸਾਡੇ ਤੇ ਤੰਗ ਕਰਨ ਨੂੰ। ਕੀ ਗੱਲ, ਇਹ ਪੰਜ ਸਟੇਟਾਂ 'ਚ ਲੋਕ ਨਹੀਂ ਵਸਦੇ? ਕੀ ਗੱਲ, ਇਹਨਾਂ ਪੰਜ ਸਟੇਟਾਂ 'ਚ ਕੋਈ ਕੁਰਬਾਨੀ ਨਹੀਂ ਦਿੱਤੀ? ਦੇਸ਼ ਭਗਤੀ 'ਚ ਕਮੀ ਹੈ ਕੋਈ, ਜਾਂ ਕੋਈ ਦੋਮ ਦਰਜੇ ਦੇ ਸਿਟੀਜ਼ਨ ਨੇ ਇਹ?